ਦੋਸਤੋ, ਸਾਡੇ ਮਾਲਵੇ ਦੇ ਵਿੱਚ ਘਰਾਂ ਦੇ ਵਿੱਚ ਜਾਂ ਆਮ ਬੋਲਚਾਲ ਦੇ ਵਿੱਚ ਅਕਸਰ ਹੀ ਕਿਹਾ ਜਾਂਦਾ ਹੈ, ਜਿਹੜਾ ਬੰਦਾ ਕਿਸੇ ਦੇ ਆਖੇ ਨਾ ਲੱਗਦਾ ਹੋਵੇ ਜਾਂ ਦੂਜੇ ਦਾ ਕਿਸੇ ਵੀ ਹਾਲਤ ਵਿੱਚ ਫਾਇਦਾ ਨਾ ਕਰਨਾ ਚਾਹੁੰਦਾ ਹੋਵੇ, ਵੀ ਇਹ ਤਾਂ ਆਪਦੇ ਵਾਰੀ ਵੱਢੀ ਉਂਗਲ ਤੇ ਨਹੀਂ ਮੂਤਦਾ, ਕਿਉਂਕਿ ਇਹ ਉਸ ਖੁਦਗਰਜ਼ ਬੰਦੇ ਲਈ ਵਰਤੀ ਜਾਂਦੀ ਹੈ ਜਿਹੜਾ ਕਿਸੇ ਵੀ ਕੀਮਤ ਤੇ ਦੂਜੇ ਦਾ ਫਾਇਦਾ ਨਹੀਂ ਕਰਨਾ ਚਾਹੁੰਦਾ। ਕਿਉਂਕਿ ਇਹ ਇਲਾਜ ਵੀ ਹੈ, ਸਾਡੀ ਲੋਕ ਮਾਨਤਾ ਦੇ ਵਿੱਚ ਇਹ ਮੰਨਿਆ ਜਾਂਦਾ ਇਲਾਜ ਦੇ ਵਿੱਚ ਵੀ ਜੇਕਰ ਕਿਸੇ ਦੇ ਤਾਜ਼ੇ ਕੱਟੇ ਜ਼ਖਮ ਉੱਤੇ ਕੋਈ ਪਿਸ਼ਾਬ ਕਰ ਦੇਵੇ ਨਾ, ਤੇ ਉਹ ਜ਼ਖਮ ਪੱਕਦਾ ਨਹੀਂ ਤੇ ਦੂਜਾ ਖੂਨ ਰਿਸਣਾ ਵੀ ਜਲਦੀ ਬੰਦ ਹੋ ਜਾਂਦਾ। ਤੇ ਜਿਹੜੇ ਖੁਦਗਰਜ਼ ਬੰਦੇ ਹੁੰਦੇ ਆ, ਉਹ ਦੂਜੇ ਦੀ ਵੱਢੀ ਉਂਗਲ ਤੇ ਵੀ ਨਹੀਂ ਮੂਤਦੇ, ਕਿਉਂਕਿ ਭਲਿਆ ਮਾਨਸਾ, ਤੂੰ ਪਿਸ਼ਾਬ ਤਾਂ ਕਿਤੇ ਨਾ ਕਿਤੇ ਕਰਨਾ ਹੀ ਆ ਤੇ ਵੱਢੀ ਉਂਗਲ ਤੇ ਕਰਦੇ, ਪਰ ਉਹ ਨਹੀਂ ਚਾਹੁੰਦੇ ਹੁੰਦੇ ਵੀ ਕਿਤੇ ਦੂਜੇ ਦਾ ਫਾਇਦਾ ਨਾ ਹੋ ਜਾਵੇ। ਸੋ ਇਸ ਤਰ੍ਹਾਂ ਇਹ ਕਹਾਵਤ ਜਿੱਥੇ ਇਲਾਜ ਬਾਰੇ ਦੱਸਦੀ ਹੈ, ਉੱਥੇ ਸਿੱਖਿਆ ਵੀ ਦਿੰਦੀ ਹੈ ਵੀ ਸਾਨੂੰ ਇੰਨੇ ਵੀ ਖੁਦਗਰਜ਼ ਨਹੀਂ ਹੋਣਾ ਚਾਹੀਦਾ ਕਿ ਲੋਕ ਸਾਨੂੰ ਇਹ ਕਹਿਣ ਲਈ ਮਜਬੂਰ ਹੋ ਜਾਣ ਵੀ ਇਹ ਤਾਂ ਆਪਦੇ ਵਾਰੀ ਵੱਢੀ ਉਂਗਲ ਤੇ ਨਹੀਂ ਮੂਤਦਾ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਧੰਨਵਾਦ।